ਬੀਬੀ ਚਾਦਰ ਨਾਲ ਤਾਂ ਬੈਠੀ ਆ ਤੂੰ।
ਚੱਜ ਨਾਲ ਕਿੱਥੋਂ ਬੈਠੀ ਆ ਮੈਂ?
ਹੂੰ ਹੁਣ ਕੰਬਲ ਕੁੰਬਲ ਤੂੰ ਚੱਲ ਹੁਣ ਲਿਆ ਆ, ਹੁਣ ਤੂੰ ਹੁਣ ਪੈ- ਪੈਣਾ ਹੈ ਕਿ ਤੂੰ ਬਹਿਣਾ ਆ, ਮੈਨੂੰ ਇਹ ਦੱਸ।
ਮੈਂ ਬਹਿਣਾ ਦਸ ਮਿੰਟ।
ਚੱਲ ਬਹਿ ਜਾ ਫਿਰ, ਹੁਣ ਬੈਠੀ ਰਹਿ, ਬੈਠੀ ਰਹਿ ਹੁਣ।
ਆ ਬਹਿਣਾ ਮੈਂ। ਆਏ ਆਏ ਹਾਏ ਰੱਬਾ,
ਮੈਂ ਜਾਵਾਂ?
ਤੇਰੇ ਕੀ ਅੱਗ ਲੱਗੀ ਜਾਂਦੀ?
ਮੈਂ ਸੌਣਾ ਨੀ ਜਾ ਕੇ।
ਸੋਣਾ ਹੀ ਆ ਸਾਰਿਆਂ ਨੇ।
ਤੂੰ ਸੌਂਦੀ ਤਾਂ ਹੈ ਨਹੀਂ, ਫਿਰ ਢਾਈ ਵੱਜ ਗਏ ਆ ਉਹਦੇ।
ਫੇਰ ਕੀ ਹੋਇਆ? ਢਾਈ ਵੱਜ ਗਏ ਤਾਂ।
ਤੇ ਮੈਂ ਬੀਬੀ ਸਵੇਰ ਨੂੰ ਕੰਮ ਤੇ ਨਹੀਂ ਜਾਣਾ।
ਉਹ ਪੁੱਤ, ਤੂੰ ਮੈਨੂੰ ਲੰਮੀ ਪਾ, ਤੂੰ ਉਠਾ।
ਹੁਣੇ ਮੈਨੂੰ ਕਹਿੰਦੀ ਮੈਨੂੰ ਬਿਠਾ, ਹੁਣੇ ਤੂੰ ਮੈਨੂੰ ਕਹਿੰਦੀ ਲੰਮੀ ਪਾ।
ਨਹੀਂ ਤੂੰ ਉਠਾ, ਲੰਮੀ ਪਾ ਦੇ, ਲੰਮੀ ਪਾ ਦੇ ਤੂੰ, ਮੈਂ ਪੈਦਾ ਮੈਂ ਚੱਜਣਾ ਹੋ ਕੇ।
ਹੈਂ? ਲੰਮੀ ਪਾਵਾਂ ਕਿ ਬਿਠਾਵਾਂ, ਮੈਨੂੰ ਇਹ ਦੱਸ। ਇਹ ਤਾਂ ਮੈਨੂੰ ਕਹਿਣਾ ਨਹੀਂ ਕਿ ਮੈਨੂੰ ਲ- ਉਹ ਦੁਬਾਰਾ ਉਹ ਕਰ, ਫੇਰ ਬਿਠਾ, ਫੇਰ ਮੈਂ ਬਿਠਾਉਣੀ ਨਹੀਂ ਹੈਗੀ ਹੁਣ, ਮੈਂ ਤੈਨੂੰ ਦੱਸਤਾ।
ਆਹ,
ਆ ਜਾ ਰਜਾਈ ਤੇ ਸੌਂ ਜਾ, ਮੈਂ ਚੱਲਾਂ। ਜਾਵਾਂ ਮੈਂ?
ਤੂੰ ਬਹਿ ਨਹੀਂ ਸਕਦਾ ਦੋ ਮਿੰਟ?
ਉਹ ਬੀਬੀ ਅੱਧਾ ਘੰਟਾ ਹੋ ਗਿਆ ਤੇਰੇ ਕੋਲ ਬੈਠਾ ਮੈਂ।
ਕਿੱਥੋਂ ਅੱਧਾ ਘੰਟਾ ਹੋ ਗਿਆ?
ਹੂੰ
ਹਾਲੇ ਉੱਤਰ ਕੇ ਤੂੰ ਆਇਆ ਥੱਲੇ।
ਹੁਣੇ ਕਿੱਥੇ ਉਤਰ ਗਏ ਆ, ਪਤਾ ਮੈਨੂੰ ਕਿੰਨਾ ਟਾਈਮ ਹੋ ਗਿਆ ਥੱਲੇ ਉਤਰੇ।
ਲਾ ਐਵੇਂ। ਆਏ
ਕੰਧਾਂ ਸਲਾਬ ਗਈਆਂ ਤੇਰੇ ਪਿੱਛੇ ਆ ਉਹਦੇ ਪਾਣੀ ਨਾਲ ਕਿੱਦਾਂ ਹਨਾ।
ਆਏ ਹੈਂ, ਮੈਂ ਪਾਣੀ ਪੀਣਾ ਉੱਠ ਕੇ,
ਹੁਣ ਕੀ ਹੋਇਆ, ਹੁਣ ਕਾਹਦੇ ਹੱਥ ਕਰਦੀ ਆ? ਲੈ ਦੱਸ, ਹੁਣੇ ਤੈਨੂੰ ਮੈਂ ਬਿਠਾ ਕੇ ਹਟਿਆ, ਹੁਣੇ ਤੈਨੂੰ ਪਾਣੀ ਪਿਲਾ ਕੇ ਹਟਿਆ, ਤੂੰ ਹੁਣ ਤੂੰ ਮੈਨੂੰ ਫੇਰ ਕਹਿਣ ਲੱਗ ਬਿਠਾਲ।
ਪਾਣੀ ਦੇ ਦੇ। ਉਹ ਨਹੀਂ, ਮੈਂ ਕਹਿੰਦੀ ਪਿਲਾ, ਹੁਣ ਤੂੰ ਮੈਨੂੰ ਪਾਣੀ ਪਿਲਾ ਜਾ ਇੱਕ ਵਾਰੀ ਪਾਣੀ।
ਲੈ ਫੜ, ਹੁਣ ਉੱਠ ਕੇ ਨਹੀਂ ਬਹਿਣਾ ਹੈਗਾ, ਏਦਾਂ ਹੀ ਪੀ ਲਈ ਪਾਣੀ।
ਪਾਣੀ ਮੈਂ ਬੈਠੀ ਨਹੀਂ ਪੀ। ਉਹ ਨਹੀਂ, ਮੈਂ ਪੀ ਪੀ ਲੈਣਾ।
ਏਦਾਂ ਏਦਾਂ ਨਹੀਂ ਨਹੀਂ ਬਹਿ ਨਹੀਂ ਹੋਣਾ।
ਉਹ ਮੈਂ ਪੀ ਲੈਣਾ, ਬੈਠੀ ਨੇ।
ਪੀ ਫੇਰ, ਚੱਲ ਪੀ।
ਉਹ ਮੈਂ ਪੀ ਲੈਣਾ।
ਤੇ ਤੋਂ ਕਿੱਥੇ ਉੱਠ ਹੋਣਾ?
ਤੇ ਦੱਸ ਕਿੱਦਾਂ ਨਹੀਂ ਮੈਂ ਤੂੰ ਉੱਠ।
ਚੱਲ ਉੱਠ ਕੇ ਦਿਖਾ ਫੇਰ, ਚੱਲ ਉੱਠ ਕੇ ਦਿਖਾ।
ਆਏ
ਉੱਠ। ਲੈ ਤਾਂ ਲੈ ਤਾਂ
ਆਏ
ਲੈ ਫੜ ਪਾਣੀ।
ਆਏ ਆਏ।
ਮੈਂ ਹੁਣ ਜਾਵਾਂ?
ਚੱਲ ਜਾ, ਤੇਰੇ ਅੱਗ ਲੱਗੀ ਜਾਂਦੀ। ਚੱਲ ਜਾ, ਬਹਿ ਨਹੀਂ ਸਕਦਾ।
ਓ ਯਾਰ, ਤੇ- ਤੇ- ਤੈਨੂੰ ਪਤਾ ਮੈਂ ਅੱਧਾ ਘੰਟਾ ਹੋ ਗਿਆ ਤੇਰੇ ਕੋਲ ਬੈਠੇ ਨੂੰ।
ਨਾ
ਨਾ ਹੈਗੀ।
ਸ਼ਰਮ ਨਹੀਂ ਆਉਂਦੀ ਕਹਿੰਦੇ ਤੈਨੂੰ?
ਇਹ ਚ ਕਾਹਦੀ ਸ਼ਰਮ ਆ?
ਹਾਏ, ਤੁਰਿਆ ਹੁੰਦਾ ਤੂੰ।
ਫੁੱਲੇ ਕਿਸੇ ਤੁਰਿਆ ਆਉਂਦਾ, ਮੈਨੂੰ ਅੱਧਾ ਘੰਟਾ ਹੋ ਗਿਆ ਤੈਨੂੰ ਪਤਾ।
ਨਾ, ਉਹ ਤੂੰ ਮੈਨੂੰ ਪਾ ਦੇ, ਪਾ ਪਾ ਦੇ, ਮੈਂ ਚੱਜ ਨਾਲ ਪੈ ਜਾਵਾਂ।
ਲੈ ਹੁਣ ਇਹ ਤੂੰ ਬਿਠਾ ਦੇ ਹੁਣ ਤੈਨੂੰ। ਆਪ ਹੀ ਪੈ ਚੱਲ, ਆਪ ਹੀ ਪੈ।
ਆਏ, ਪੈ ਜਾਣਾ ਮੈਂ ਆਪੇ ਹੀ।
ਚੱਲ ਪੈ ਜਾ ਫਿਰ, ਚੱਲ।
ਉਹ ਮੈਂ ਪੈ ਜਾਣਾ, ਲੈ ਬਸ।
ਚੱਲ ਬਸ ਠੀਕ ਹੈ, ਜਾਵਾਂ ਮੈਂ?
ਆਏ, ਹੱਥ ਵਾਲੇ ਪਾਣੀ ਤਾਂ ਪਿਲਾ ਜਾ ਹਰਾਮ ਦਿਆ।
ਚਲੋ ਜੀ।
ਪਾਣੀ ਪਿਲਾ, ਪਾਣੀ ਪਿਲਾ ਦਾ ਪੁੱਤ,
ਤੇ ਹੁਣੇ ਤਾਂ ਪਾਣੀ, ਹੁਣ ਕੀ ਪੀ ਕੇ ਹਟੀ ਮੈਨੂੰ ਇਹ ਦੱਸ ਪਹਿਲਾਂ।
ਪਾਣੀ ਤਾਂ ਪਿਲਾ ਦੇ।
ਨਹੀਂ, ਹੁਣ ਕੀ ਪੀ ਕੇ ਹਟੀ ਹੁਣੇ?
ਹੈਂ?
ਹੁਣ ਕੀ ਪੀਤਾ? ਹੁਣੇ ਪੀਤਾ ਤਾਂ ਹੈਗਾ।
ਨਹੀਂ ਆਦੇ ਪੀਤਾ।
ਚਲੋ ਉੱਠ ਕੇ ਬਹਿ ਫਿਰ।
ਬੈਠੀ ਤਾਂ ਹੈ ਕਿ ਨਾ?
ਆ ਬੈਠੀ ਥੋੜੀ ਲੰਮੀ ਪਈ ਆ।
ਨਹੀਂ ਬੈਠੀ ਆ।
ਲੈ।
ਉਹ ਮੈਂ ਬੈਠੀ ਆ। ਆਏ, ਉਹ ਪਾ ਦੇ।
ਕੀ ਪਾਵਾਂ?
ਆਏ, ਪਾਣੀ ਪਿਲਾ ਦੇ।
ਪਾਣੀ ਤਾਂ ਤੈਨੂੰ ਮੈਂ ਪਿਲਾਉਣ ਨਾ, ਲੈ ਫੜ, ਆਹ ਦੇ ਪਾਣੀ ਲੈ ਫੜ।
ਪਾਣੀ ਚੱਜ ਨਾਲ ਫੜਾ ਦੇ।
ਚੱਜ ਨਾਲ ਕਿੱਦਾਂ?
ਉਹ ਬਿਠਾ ਕੇ ਪਿਲਾ ਦੇ।
ਲੈ ਬੀਬੀ, ਤੈਨੂੰ ਮੈਂ ਇੰਨੀ ਵਾਰ ਬਿਠਾਤਾ ਆ, ਤੂੰ ਮੈਨੂੰ ਫੇਰ ਕਹੀ ਇੰਨੀ ਬਿਠਾ ਦੇ। ਹੱਦ ਹੋ ਗਈ ਦੱਸ ਤੇਰੇ ਵਾਲੀ।
ਆਏ।
ਹੁਣ ਜਦੋਂ ਮੈਨੂੰ ਕਿਹਾ ਨਾ ਮੈਨੂੰ ਬਾਰ-ਬਾਰ ਪਾਣੀ ਪਿਲਾ ਦੇ, ਤੇਰਾ ਮੈਂ ਦਸ ਵਾਰ ਪਾਣੀ ਪਿਲਾਤਾ, ਤੈਨੂੰ ਪਤਾ। ਲੈ ਫੜ ਪਾਣੀ। ਮੁੱਕ ਚੱਲਾ ਹੈ, ਪਰ ਬੀਬੀ ਦੇ ਨਖਰੇ ਨਹੀਂ ਮੁੱਕਦੇ।
ਆਏ, ਆਏ ਰੱਬਾ।
ਪੀ ਲਾ ਹੁਣ ਪਾਣੀ, ਪੀ ਲਾ।
ਲੱਗੀ ਤਾਂ ਹੈ ਪੀਣ ਆ।
ਪੀ ਲਾ, ਪੀ ਲਾ ਫਿਰ।
ਆਏ, ਉਹ ਕੀ ਆ ਨਹੀਂ ਹੁੰਦੀ।
ਕੀ ਨੀ ਲੈ ਹੁੰਦੀ?
ਆ ਜਾਈ ਚੱਜ ਨਾ ਕਰਦੀ।
ਕਰਦਾ, ਪਹਿਲਾਂ ਪਾਣੀ ਪੀ।
ਪਾਣੀ ਵੀ ਪੀਣ ਲੱਗੀ ਨਾ।
ਪੀ ਵੀ ਚੱਲ।
ਆਏ ਓ ਰੱਬਾ।
ਨੇ
ਹਮ, ਆਏ ਆਏ, ਪਿਲਾ ਦੇ ਚੱਜ ਨਾਲ।
ਚੱਜ ਨਾਲ।
ਉਹ ਚੱਜ ਨਾਲ ਪਿਲਾ ਦੇ।
ਆ ਚੱਜ ਨਾਲ ਹੀ ਆ, ਹੋਰ ਕਿੱਦਾਂ ਆ?
ਕਿੱਥੇ ਚੱਜ ਨਾਲ ਆ?
ਚੱਲ ਚੱਜ ਨਾਲ ਪੀ ਲੈ।
ਉਹ ਪਿਲਾ ਦੇ ਚੱਜ ਨਾਲ ਬਹਿ ਕੇ।
ਲੈ ਫੜਾ ਗਲਾਸ।
ਹਾਂ ਹਾਂ।
ਪੀ ਲੈ, ਪੀ ਲੈ।
ਪਿਲਾ ਦੇ ਪੁੱਤ।
ਆ ਤੇਰੇ ਹੱਥ ਵਿੱਚ ਵੀ ਪਾਣੀ ਫੜਿਆ, ਪੀ ਲਾ।
ਹਾਂ ਹਾਂ।
ਕੀ ਹੋਇਆ?
ਜੇ ਤੂੰ ਪ- ਪਿਲਾ ਦਊਂਗਾ ਕੀ ਹਰਜ ਵਾ?
ਲੈ ਫੜਾ, ਮੈਂ ਪਿਲਾ ਦਿੰਦਾ। ਲੈ ਫੜਾ, ਪਿਲਾ ਦਿੰਦਾ ਤੈਨੂੰ। ਚੱਲ ਪੀ।
ਆਏ।
ਪੀ।
ਪਹਿਲਾਂ ਮੈਨੂੰ ਠਾ ਦੇ ਚੱਜ ਨਾਲ।
ਬੈਠੀ ਤਾਂ ਹੈਗੀ ਉੱਠ ਕੇ।
ਆ ਕਿੱਥੇ ਬੈਠੀ ਨਾ?
ਆਹੋ, ਕੀ ਕਰਦੀ? ਡਾਂਸ ਭੰਗੜਾ ਪਾਉਂਦੀ ਹੈ?
ਆ ਬੈਠੀ ਨਹੀਂ।
ਆਹ ਕੀ ਕਰਦੀ ਤੂੰ ਹੁਣ? ਬੈਠੀ ਤਾਂ ਹੈਗੀ ਆ।
ਕਿੱਥੇ ਬੈਠੀ ਆ?
ਆ ਕਿੱਦਾਂ ਕੀ ਕਰਦੀ ਪਈ ਫਿਰ? ਹੁਣ ਤੂੰ ਭੰਗੜਾ ਪਾਉਂਦੀ ਦੱਸ।
ਐਵੇਂ ਚਾਮ ਲਿਆ ਆ।
ਚਲੋ ਜੀ, ਮੈਂ ਚਾਵਲ ਹੈ, ਠੀਕ ਹੈ, ਓਕੇ।
ਆਏ
ਮੈਂ ਹੁਣ ਤਿੰਨ ਵੱਜ ਗਏ, ਮੈਂ ਜਾ ਕੇ ਸੌਣਾ ਆ, ਮੈਂ ਸਵੇਰ ਨੂੰ ਕੰਮ ਤੇ ਜਾਣਾ।
ਆਏ। ਮੈਂ ਮੈਂ ਵੀ ਪੈਣਾ, ਮੈਨੂੰ ਨੀਂਦ ਬਹੁਤ ਆਈ ਵਾ।
ਤਾਂ ਹੀ ਤਾਂ ਤੂੰ ਸੌਂਦੀ ਨਹੀਂ ਹੈਗੀ, ਅੱਧਾ ਘੰਟਾ ਹੋ ਗਿਆ ਤੂੰ ਮੈਨੂੰ ਖੱਜਲ ਕੀਤਾ ਪਿਆ।
ਆਏ, ਫਿਰ ਤੇਰੇ ਮੈਂ ਤੈਨੂੰ ਕਹਿੰਦੀ ਆ ਪਾ ਦੇ।
ਤੇ ਪੈ ਜਾ, ਛੱਡ ਦੇ ਗਲਾਸ।
ਲੰਮੀ ਪਾ ਦੇ।
ਚੱਲ ਪੈ ਲੰਮੀ, ਆਪ ਹੀ ਪੈ। ਮੈਂ ਤਾਂ ਬਹੁਤ ਵਾਰ ਪਾਤਾ, ਮੈਂ ਥੱਕ ਗਿਆ ਪਤਾ ਲੰਮੀ ਪਾ ਪਾ ਕੇ।
ਆਏ ਰੱਬਾ, ਲੈ ਬਸ।
ਚੱਲ ਜਾਵਾਂ ਹੁਣ ਮੈਂ?
ਉਹ ਪਾਣੀ ਫੜਾ ਜਾ।
ਚਲੋ ਜੀ।
ਆਏ, ਪਾਣੀ ਪਿਲਾ ਜਾ।
ਉਹ ਪਾਣੀ ਪਿਲਾ ਦਾ, ਦੰਦ ਕੱਢੀ ਜਾਂਦਾ।
ਤੇਰੇ ਵਿੱਚ ਸਲਾਬਾ ਦੇ ਕਿੰਨਾ ਆ ਗਿਆ ਕੰਧ ਦੇ ਉੱਪਰ।
ਹਾਂ, ਉਹ ਕੰਬੇ ਆ।
ਕੰਬਾ ਚਾਚਾ ਹੈ ਨਹੀਂ ਇੱਥੇ।
ਉਹ ਨਹੀਂ ਤੇ।
ਨੀਟਾ ਵੀ ਨਹੀਂ ਹੈਗਾ ਇੱਥੇ।
ਆਏ ਕਿੱਥੇ ਆ?
ਨੀਟਾ ਸੁੱਤਾ ਪਿਆ ਬਾਪ।
ਆਏ ਮੈਨੂੰ ਪਾ, ਮੈਨੂੰ ਪਹਿਲਾਂ ਠਾ ਕੇ ਬਿ- ਬਿਠਾ। ਪਾਣੀ
ਮੈਂ ਨਹੀਂ ਠੱਲਣਾ ਹੁਣ, ਮੈਂ ਬਹੁਤ ਠਾਲ ਦਿੱਤਾ।
ਪਾਣੀ ਪੀ ਲਾ।
ਪਾਣੀ ਪੀ ਤਾਂ ਲਿਆ ਆ।
ਕਿੱਥੇ ਪੀਤਾ ਨਹੀਂ ਮੈਂ।
ਮੈਂ।
ਉਹ ਨਹੀਂ ਪੀਤਾ, ਅਹ ਨਹੀਂ ਪੀਤਾ ਪੁੱਤ।